ਪੰਜਾਬ ਦੇ ਵਿੱਚ ਚਿੱਟਾ ਹਲੇ ਵੀ ਵਿਕ ਰਿਹਾ ਹੈ ਇਹ ਕੀ ਹੈ ਸਵਾਲ ਹੈ ਸਾਮੀ ਦੀਆਂ ਸਰਕਾਰਾਂ ਨੂੰ ਅਤੇ ਪੁਲਿਸ ਨੂੰ ਕੀ ਵਾਕਈ ਚਿੱਟਾ ਹਲੇ ਮਿਲ ਰਿਹਾ ਇੱਕ ਸਾਈਨ ਫਰੀ ਕੋਡ ਦੇ ਵਿੱਚ ਲੱਗੇ ਨੇ ਜਿਸ ਵਿੱਚ ਦਰਸਾਇਆ ਗਿਆ ਸੀ ਕਿ ਇਧਰੋਂ ਚਿੱਟਾ ਮਿਲਦਾ ਹੈ ਅਕਸਰ ਕਹਿ ਨੂੰ ਸਾਨੂੰ ਮਿਲਦਾ ਸੀ ਪਰ ਪਹਿਲੀ ਵਾਰ ਹੋਇਆ ਸੀ ਕਿ ਫਰੀਕੋਟ ਦੇ ਬਾਜੀਗਰ ਬਸਤੀਆਂ ਜਿਹੜੇ ਇੱਥੇ ਪਾਰਕ ਹੈਗਾ ਉਸ ਦੀਆਂ ਦੁਵਾਰਾਂ ਦੇ ਉੱਪਰ ਇਹ ਲਿਖਿਆ ਗਿਆ ਸੀ ਫਿਲਹਾਲ ਹੁਣ ਜਿਹੜੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਕਾਲਾ ਕਰ ਦਿੱਤਾ ਗਿਆ ਫਰੀਕੋਟ ਪੁਲਿਸ ਵੱਲੋਂ ਪਹੁੰਚ ਕੇ ਕਾਲਕਮਲ ਦਿੱਤੀ ਗਈ ਹੈਗੀ ਹੈ ਇਧਰ ਨਾਲ ਅੰਗਵਾੜੀ ਹੈਗਾ ਆਂਗਣਵਾੜੀ ਦੇ ਸਕੂਲ ਦੀ ਗੱਲ ਕਰੀਏ ਉਸ ਦੀ ਕੰਧ ਦੇ ਉੱਪਰ ਵੀ ਇਹ ਜਿਹੜਾ ਸਾਈਨ ਲਿਖੇ ਗਏ ਸਨ ਕਿ ਇੱਥੋਂ ਇਧਰ ਚਿੱਟਾ ਮਿਲਦਾ ਹੈ ਇੱਥੋਂ 1 ਕਿਲੋਮੀਟਰ ਅੱਗੇ ਚਿੱਟਾ ਮਿਲਦਾ ਹੈ ਇਹ ਏਰੀਆ ਦੀ ਗੱਲ ਕਰੀਏ ਤਾਂ ਜਦੋਂ ਵੀ ਫਰੀਕੋਟ ਪੁਲਿਸ ਵੱਲੋਂ ਮਿਸ਼ਨ ਕ ਇੱਥੇ ਇਧਰ ਕਈ ਅਜਿਹੇ ਲੋਕ ਨੇ ਜੋ ਗਲਤ ਪ੍ਰਵਿਰਤੀ ਦੇ ਲੋਕ ਨੇ ਜੋ ਫ੍ਰੀ ਕੋਡ ਪੁਸ ਦੀ ਲਿਸਟ ਵਿੱਚ ਹਨ ਉਹਨਾਂ ਦੇ ਚੈਕਿੰਗ ਕੀਤੀ ਜਾਂਦੀ ਹੈ ਪਰ ਇਹ ਲਿਖਣ ਦਾ ਕਾਰਨ ਸਵਾਲ ਖੜੇ ਕਰਦਾ ਕਿ ਇੱਕ ਪਾਸੇ ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਨਸ਼ਾ ਖਤਮ ਕਰ ਦਿੱਤਾ ਪਰ ਦੂਜੇ ਪਾਸੇ ਇਹ ਸਾਈਨ ਬੋਰਡ ਲੱਗੇ ਨੇ ਕਿ ਇਧਰ ਨਸ਼ਾ ਵਿਕਦਾ ਹੈ ਇਧਰ ਚਿੱਟਾ ਵਿਖਦਾ ਹੈ ਚਿੱਟਾ ਪੰਜਾਬ ਦੀ ਜਵਾਨੀ ਨੂੰ ਲਗਾਤਾਰ ਖਾ ਰਿਹਾ ਘਣਵਾਂ ਖਾ ਚੁੱਕਿਆ ਹੈ ਪਰ ਉਸ ਦੇ ਬਾਵਜੂਦ ਇਹਹੀਆਂ ਤਸਵੀਰਾਂ ਸਾਹਮਣੇ ਆਉਣੀਆਂ ਇੱਕ ਸਵਾਲ ਖੜੇ ਕਰਦੇ ਨੇ ਕਿ ਇਹ ਪ੍ਰਸ਼ਾਸਨ ਉਤੇ ਸਰਕਾਰ ਨੂੰ ਕਿਤੇ ਕਿਤੇ 10 ਵੀ ਰਏ ਹਨ ਕਿ ਇਧਰ ਵਿਕ ਰਿਆ ਤੁਹਾਡੀਆਂ ਲੱਖ ਕਾਰਵਾਈਆਂ ਕੀਤੀਆਂ ਹੋਣ ਪਰ ਇਹਦੇ ਨਾਲ ਜੇਕਰ ਇਧਰ ਮਿਲਦਾ ਹੈ ਤੇ ਫਿਰ ਕਾਰਵਾਈਆਂ ਕਿਦੀਆਂ ਕਿੱਥੇ ਨੇ ਫਿਰ ਉਹ ਜੋ ਦਾਅਵੇ ਨੇ ਉਹ ਕੀ ਖੋਖਲੇ ਨੇ ਕਿ ਪੰਜਾਬ ਦੇ ਵਿੱਚ ਅਜਿਹਾ ਹੀ ਹੁੰਦਾ ਰਹੇਗਾ ਇੱਥੇ ਹਾਲਾ ਇੱਕ ਵਾਰ ਜਿਹੜੀ ਹੈਗੀ ਕਾਲਖਮਲ ਦਿੱਤੀ ਗਈ ਹੈ ਪਰ ਕਾਲਖਮਲ ਨਾਲ ਇਹ ਚੀਜ਼ ਦਾ ਹੱਲ ਨਹੀਂ ਹੋਏਗਾ ਪੰਜਾਬ ਦੇ ਵਿੱਚ ਹਲੇ ਵੀ ਜਿਹੜੀ ਜਵਾਨੀ ਹੈ ਚਿੱਟੇ ਦੀ ਗਰਫ ਦੇ ਵਿੱਚ ਵਈ ਹੈ ਲਗਾਤਾਰ ਟੀਕੇ ਲਾ ਕੇ ਜਿਹੜੀ ਜਵਾਨੀ ਮਰ ਰਹੀ ਹੈ ਕਿ ਇੱਕ ਪਾਸੇ ਵਿਦੇਸ਼ਾਂ ਨੂੰ ਜਾ ਰਹੀ ਹੈ ਦੂਜੇ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਜਵਾਨੀ ਜਿਹੜੀ ਹੈਗੀ ਹੈ ਨਸ਼ੇ ਦੇ ਦਲ ਦੇ ਵਿੱਚ ਫਸੀ ਹੋਈ ਹੈ ਤੇ ਜਿਹਦੀਆਂ ਇਹ ਤਸਵੀਰਾਂ ਨੇ ਇਹ ਤਸਵੀਰਾਂ ਚੜਾ ਰਹੀਆਂ ਨੇ ਸਰਕਾਰਾਂ ਨੂੰ ਫ੍ਰੀਕਵਲ ਪੁਲਸ ਨੂੰ ਪ੍ਰਸ਼ਾਸਨ ਨੂੰ ਕਿ ਹਲੇ ਵੀ ਚਿੱਟਾ ਵੇਖ ਰਿਹਾ ਤੁਸੀਂ ਭਾਵੇਂ ਲੱਖ ਦਾ ਵੇ ਕਰ ਲੋ ਉਹ ਦੱਸ ਵੀ ਰਹੇ ਨੇ ਕਿ ਇਸ ਪਾਸੇ ਵੇਖ ਰਿਹਾ ਪਰ ਉਸ ਤੋਂ ਬਾਅਦ ਹੁਣ ਇਹ ਲੱਗਣ ਤੋਂ ਬਾਅਦ ਅਕਸਰ ਹੀ ਹਰਕਤ ਵਿੱਚ ਆਉਂਦੀ ਹੈ ਪਰ ਫ੍ਰੀਕਵਲ ਪੁਲਸ ਹਰਕਤ ਵਿੱਚ ਆਈ ਉਹਨਾਂ ਵੱਲੋਂ ਸਿਰਫ ਇੱਕ ਵਾਰ ਜਿਹੜਾ ਇਸ ਨੂੰ ਸਾਫ਼ ਕਰ ਦਿੱਤਾ ਗਿਆ ਕੋਈ ਵੀ ਇਸ ਏਰੀਏ ਦੇ ਵਿੱਚ ਆਪਾਂ ਕਹਿ ਸਕਦੇ ਅੱਜ ਚੈਕਿੰਗ ਜਾਂ ਰੇਡ ਨਹੀਂ ਕੀਤੀ ਗਈਗੀ ਤੇ ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਨਿਕਲ ਕੇ ਸਾਹਮਣੇ ਆਉਂਦੀ ਹੈ ਹਾਲਾਂਕਿ ਜਿਹੜਾ ਗੱਲ ਕੀਤੀ ਜਾਵੇ ਤਾਂ ਲਗਾਤਾਰ ਇਹ ਕਾਇਦਨ ਹੀ ਕਿਤੇ ਕਿਤੇ ਗੈਂਗਸਟਰਾਂ ਤੇ ਗਲਤ ਪ੍ਰਤੀ ਲੋਕਾਂ ਦੇ ਖਿਲਾਫ ਰੇਡ ਕੀਤੀ ਜਾਂਦੀ ਹੈ ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦਿਖਾਇਆ ਕਿਤੇ ਤਸਵੀਰਾਂ ਦੇ ਵਿੱਚ ਲਿਖਣ ਦੇ ਕਾਰਨ ਕੰਧਾਂ ਤੇ ਲਿਖਣ ਦੇ ਕਾਰਨ ਇੱਕ ਵਾਰ ਟੀਚਰਾਂ ਦੇ ਵਿੱਚ ਵੀ ਕਿਉਂਕਿ ਇੱਥੇ ਛੋਟੇ ਬੱਚੇ ਆਉਂਦੇ ਉਹਨਾਂ ਦੇ ਵਿੱਚ ਵੀ ਇੱਕ ਵਾਰੀ ਸਹਿਮ ਦਾ ਮੋਲ ਬਣ ਗਿਆ ਸੀ ਉਹਨਾਂ ਨੂੰ ਵੀ ਡਰ ਸੀ ਕਿ ਇਹ ਕਿਤੇ ਕਿਤੇ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ ਜਾਂ ਕੋਈ ਨਸ਼ੇੜੀ ਉਹਨਾਂ ਕੋਲ ਇੱਥੇ ਨਾ ਪੜ ਕੇ ਮੰਗਣਾ ਜੇ ਕਿ ਇਹ ਪ੍ਰਸਵਾਲ ਖੜੇ ਹੁੰਦੇ ਨੇ ਕਿ ਇਹ ਚੀਜ਼ ਲਿਖੀ ਗਈ ਹੈ ਕਿ ਇਹ ਸਵਾਲ ਉਹੀ ਖੜਾ ਹੋ ਜਾਂਦੇ ਨੇ ਕਿ ਇਹਦੇ ਵਿੱਚ ਹੁਣ ਕਾਰਵਾਈ ਕੀ ਹੁੰਦੀ ਹੈ ਕੀ ਲਿਖਣ ਵਾਲਿਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਫਿਰ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਫਿਰ ਸਰਕਾਰ ਤੇ ਸਵਾਲ ਖੜੇ ਹੋ ਰਹੇ ਨੇ ਕਿ ਤੁਹਾਡੇ ਏਰੀਆ ਦੇ ਵਿੱਚ ਚਿੱਟਾ ਹਾਲੇ ਵੀ ਇਧਰ ਵਿਕ ਰਿਹਾ ਹੈਗਾ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫ੍ਰੀਕੋਰਡ ਪੁਲਿਸ ਇਹਦੇ ਵਿੱਚ ਕੀ ਕਾਰਵਾਈ ਕਰਦੀ ਹੈ ਨੇ ਏਰੀਆਾਂ ਦੇ ਵਿੱਚ ਅੱਜ ਰੇਡ ਕਰਦੀ ਹੈ ਜਾਂ ਨਹੀਂ ਮੈਡਮ ਮੈਡਮ ਮੇ ਤੁਹਾਡੀ ਕੰਨ ਤੇ ਚਿੱਟਾ ਲਓ ਲਿਖਿਆ ਹੋਇਆ ਕਾਨੂੰਨਾਂ ਲਿਖਿਆ ਕੀ ਕਰਨ ਤੁਹਾਨੂੰ ਕੋਈ ਪਤਾ ਲੱਗਦਾ ਤੋਂ ਪਤਾ ਜੇ ਦੋ ਛੁੱਟੀਆਂ ਆ ਗਿਆ ਸੀ ਹਾਂਜੀ ਸੰਡੇ ਦੀ ਤੇ ਮੰਡੇ ਦੀ ਦੋ ਛੁੱਟੀਆਂ ਆ ਗਿਆ ਅੱਜ ਅਸੀਂ ਸੈਂਟਰ ਜਦੋਂ ਖੋਲਿਆ ਤੇ ਸਾਡੀ ਨਿਗਾਹ ਸਿੱਧੀ ਉੱਥੇ ਹੀ ਪਈ ਹੈ ਉੱਪਰ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ 'ਚ ਚਿੱਟਾ ਲਵੋ ਇਹ ਨਹੀਂ ਪਤਾ ਸਾਨੂੰ ਕੱਲ ਲਿਖਿਆ ਕਿ ਅੱਜ ਲਿਖਿਆ ਤੇ ਸਾਰਾ ਰੰਗ ਵਗੈਰਾ ਪਿੱਛੇ ਪਿਆ ਆ ਬਾਹਰ ਦੁਆਰ ਤੇ ਵੀ ਲਿਖਿਆ ਬਾਹਰ ਦੁਆਰ ਤੇ ਵੀ ਤਿੰਨ ਚਾਰ ਥਾਵਾਂ ਤੇ ਤੁਸੀਂ ਕੋਈ ਦੱਸਿਆ ਮੋਤਬਰ ਬੰਦੇ ਨੂੰ ਜਾਂ ਆਪਦੇ ਡਿਪਾਰਟਮੈਂਟ ਨੂੰ ਮੈਂ ਐਮਸੀ ਨੂੰ ਫੋਨ ਕੀਤਾ ਆ ਕਮਲਜੀਤ ਐਮਸੀ ਇੱਥੋਂ ਦੇ ਹਾਂ ਹਾਂ ਤੇ ਉਹਨਾਂ ਨੂੰ ਫੋਨ ਕੀਤਾ ਪਰ ਹਜੇ ਤ ਕੀ ਕੀ ਲੱਗਦਾ ਸ਼ਰਾਰਤ ਕੀਤੀ ਕਿਸੇ ਨੇ ਜਾਂ ਮਤਲਬ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਨਹੀਂ ਹੁਣ ਸਾਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਫੜਾਉਣ ਦਾ ਤਰੀਕਾ ਉਹਨਾਂ ਦਾ ਵੀ ਲਿਖਿਆ ਹੋਇਆ ਵੀ 1 ਕਿਲੋਮੀਟਰ ਜਾਂ ਕਿਸੇ ਨੇ ਫੜਾਉਣ ਦਾ ਤਰੀਕਾ ਵੀ ਸਾਡੇ ਨਾਲ ਤਾਂ ਕੋਈ ਕਿਸੇ ਦਾ ਹੈ ਨਹੀਂ ਇਹ ਜਾਂ ਕੁਝ ਠੀਕ ਹੈ